ਬਹੁਤ ਬਹੁਤ ਧੰਨਵਾਦ ਹੈ। ਔਰ ਜਿੰਨੇ ਵੀਰ ਸਾਡੇ ਲਾਈਵ ਜੁੜੇ ਬੈਠੇ ਆ, ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਕਬੱਡੀ ਨੂੰ ਪਿਆਰ ਕਰਦੇ ਆ, ਕਬੱਡੀ ਨੂੰ ਦਿਲੋਂ ਚਾਹੁੰਦੇ ਆ, ਜਿੰਨੇ ਵੀ ਦਰਸ਼ਕ ਵੀਰ ਜੁੜੇ ਹੋਏ ਆ, ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡਾ ਵੀਰ ਗੁਰਪ੍ਰੀਤ ਸੰਗਾਲੀ ਆਸਟ੍ਰੇਲੀਆ ਦੇ ਵਿੱਚ ਵਸਦਾ ਸਾਡਾ ਵੀਰ ਹੈ ਤੇ ਨਾਲ ਰਿੰਕੂ ਸਿੱਧੂਰੀ, ਉਹਨਾਂ ਦੀ ਬਹੁਤ ਵੱਡੇ ਯੋਗਦਾਨ ਨੇ। ਖਾਨ ਦੋਗਾਰੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਭਰਾ ਹੈ ਸਾਡੇ। ਬੇਨਤੀ ਜੀ, ਮੈਚ ਦੀ ਸ਼ੁਰੂਆਤ ਕੀਤੀ ਜਾਵੇ।
ਦੂਜਾ ਸੈਮੀਫਾਈਨਲ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਦੂਜਾ ਸੈਮੀਫਾਈਨਲ, ਇੱਕ ਪਾਸੇ ਟੀਮਾਂ ਦੇ ਸਾਈਡਾਂ ਦੱਸ ਦਿਓ ਜੀ ਬਲਜੀਤ ਜੀ। ਬਿਜਲਪੁਰ ਦੀ ਟੀਮ ਕਿਹੜੇ ਪਾਸੇ ਹੈ ਜੀ? ਕਰਿਓ ਇਸ਼ਾਰਾ।
ਬਿਜਲਪੁਰ ਦੀ ਟੀਮ ਪਿੰਡ ਵਾਲੇ ਪਾਸੇ ਤੇ ਖੇਤਾਂ ਵਾਲੇ ਪਾਸੇ ਕਹਿੰਦੇ ਸ਼ੇਰੋ ਪਿੰਡ ਦੀ ਹੈ। ਹਸਨਪੁਰ ਵਾਲੇ ਮੁੰਡਿਆਂ ਨੂੰ ਬੇਨਤੀ ਹੈ ਵੀ ਆਪਣੀ ਐਂਟਰੀ ਫੀਸ ਜ਼ਰੂਰ ਦੇ ਕੇ ਜਾਣ ਮੇਰਾ ਵੀਰ। ਹਸਨਪੁਰ ਦੀ ਟੀਮ ਨੂੰ ਮੈਂ ਬੇਨਤੀ ਕਰਦਾ, ਉਹਨਾਂ ਦੀ ਐਂਟਰੀ ਫੀਸ ਜਿਹੜੀ ਪੈਂਡਿੰਗ ਹੈ ਉਹ ਜ਼ਰੂਰ ਆਪਣੀ ਐਂਟਰੀ ਫੀਸ ਜਮ੍ਹਾਂ ਕਰਾਉਣਗੇ। ਲਓ ਪਹਿਲੀ ਕਬੱਡੀ ਕਹਿੰਦੇ ਸ਼ੇਰੋ ਪਿੰਡ ਵਾਲਾ ਰਾਮ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਰਾਮ ਦਾ ਕਹਿੰਦੇ ਸ਼ੇਰੋ ਪਿੰਡ ਹੈ। ਆਓ ਸਾਹਮਣੇ ਕਹਿੰਦੇ ਡਬਲ ਟੱਚ ਤੇ ਕਾਲਾ ਕਹਿੰਦੇ ਝਰੇੜੀ ਵਾਲਾ ਫੈਸਲਾ ਕਰਦਾ ਵੀ ਪੁਆਇੰਟ ਜਿਹੜਾ ਧਾਵੀ ਨੇ ਰਾਮ ਨੇ ਉਹ ਆਪਣੀ ਟੀਮ ਲਈ ਜੋੜ ਦਿੱਤਾ। ਉੱਪਰ ਦੀਆਂ ਟਾਈਆਂ ਪੈਣਗੀਆਂ ਤੇ ਚੋਟੀ ਚੋਟੀ ਦੇ ਮੈਚ ਹੋਣੇ ਆ ਅੱਜ ਜਲਾਨ ਪਿੰਡ ਦੇ ਵਿੱਚ। ਕਹਿੰਦੇ ਵੱਡੀਆਂ ਰੌਣਕਾਂ ਨੇ ਤੇ ਸ਼ਾਮ ਨੂੰ ਕਹਿੰਦੇ ਰੰਗਾ ਰੰਗ ਪ੍ਰੋਗਰਾਮ ਵੱਡੇ ਬਾਈ ਲਵਲੀ ਮਾਨ ਧੂਰੀ ਵਾਲੇ ਦਾ ਖੁੱਲਾ ਅਖਾੜਾ ਲੱਗਣਾ। ਚੰਨਾ ਜਲਾਨ ਵਾਲਾ ਕਹਿੰਦੇ ਉਹਨੇ ਦੱਸਿਆ, ਜਾਣਕਾਰੀ ਦੇ ਵਿੱਚ ਵਾਧਾ ਕੀਤਾ ਵੀ ਲਵਲੀ ਆਉਣਾ ਅੱਜ ਦੇ ਆਪਣੇ ਕਬੱਡੀ ਕੱਪ ਤੇ। ਸਟੇਜ ਸੱਜ ਚੁੱਕੀ ਹੈ ਔਰ ਕਹਿੰਦੇ ਤਿਆਰੀਆਂ ਵਿਆਰੀਆਂ ਹੋ ਚੁੱਕੀਆਂ ਨੇ। ਲਵਲੀ ਦੀ ਗੱਲ ਹੋ ਰਹੀ ਹੈ ਸ਼ਾਮ ਨੂੰ ਕਹਿੰਦੇ ਵੱਡਾ ਗਾਇਕ, ਵੱਡਾ ਇਨਸਾਨ, ਵੱਡਾ ਭਰਾ ਕਹਿੰਦੇ ਲਵਲੀ ਰਿਮਾਨ, ਸ਼ਾਮ ਨੂੰ ਅਖਾੜਾ ਉਹਦਾ ਲੱਗਣਾ। ਚੋਟੀ ਦੀ ਗੱਲ ਹੋ ਰਹੀ ਅੱਜ ਚੋਟੀ ਦੇ ਖੇਡ ਮੇਲੇ ਦੇ ਉੱਤੇ। ਅਗਲੀ ਕਬੱਡੀ ਗੋਪੀ ਰਾਮ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ।
ਲਓ ਸਾਹਮਣੇ ਕਹਿੰਦੇ ਰਾਮ ਪਾ ਰਿਹਾ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ। ਇਸ ਵੇਲੇ ਪਈ ਹੋਈ ਕਬੱਡੀ ਉੱਪਰ ਖਿਡਾਰੀ ਚਾਰ ਤਿਆਰ ਨੇ। ਉਧਰ ਸਾਡੇ ਬੜੇ ਸਤਿਕਾਰਯੋਗ ਵੀਰ ਮਾਸਟਰ ਹਰਜੀਤ ਸਿੰਘ ਜੀ ਸੈਂਪਲੀ ਸਾਹਿਬ, ਪਰਮਿੰਦਰ ਸਿੰਘ ਜੀ ਸੋਮਲ ਔਰ ਬਾਈ ਜੱਗਾ ਸੈਂਪਲੀ ਤੇ ਨਾਲ ਸਾਡੇ ਮਾਵੀ ਬਾਈ ਹੁਣੀ ਵਿਸ਼ੇਸ਼ ਤੌਰ ਤੇ ਚੰਡੀਗੜ੍ਹ ਏਰੀਏ ਤੋਂ ਆਏ ਨੇ। ਮੇਰੇ ਵੀਰੋ ਡੇਰਾ ਬਸੀ ਦੇ ਏਰੀਏ ਤੋਂ ਸਾਡੇ ਵੀਰ ਕਹਿੰਦੇ ਵਿਸ਼ੇਸ਼ ਤੌਰ ਤੇ ਆਪਣੀ ਹਾਜ਼ਰੀ ਲੈ ਕੇ ਆਏ ਹੈ, ਕਿਉਂਕਿ ਪਿਆਰ ਹੈ ਮਾਵੀ ਭਰਾਵਾਂ ਦਾ। ਮੇਰੇ ਵੀਰੋ ਸਾਡੇ ਚੰਨੇ ਬਾਈ ਹੁਣਾਂ ਦੇ ਨਾਲ ਸਾਡੇ ਸਾਰੇ ਭਰਾਵਾਂ ਦਾ, ਹਰਜੀਤ ਹੁਣਾਂ ਦਾ, ਨਾਲ ਪਰਮਿੰਦਰ ਸੋਮਲ, ਜੱਗਾ ਸੈਂਪਲੀ ਔਰ ਨਾਲ ਕਹਿੰਦੇ ਮਾਵੀ ਬਾਈ ਹੁਣੀ ਵਿਸ਼ੇਸ਼ ਤੌਰ ਤੇ ਆਏ ਹੈ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਪਿਆਰ। ਲੈ ਪੈ ਗਈ ਕਬੱਡੀ।
ਆਓ ਸਾਹਮਣੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਬਹਾਦਰਪੁਰ ਪਿੰਡ ਹੈ। ਆਓ ਸਾਹਮਣੇ ਸਨੀ ਕਬੱਡੀ ਪਾ ਰਿਹਾ, ਤਿੰਨ ਜਾਫੀ ਤਿਆਰ ਬਰ ਤਿਆਰ ਨੇ। ਸ਼ੇਰੋਂ ਪਿੰਡ ਆ ਮੁੰਡਿਆਂ ਦਾ। ਪਹਿਲੀਆਂ ਜੇ ਗੱਲਾਂ ਕਹਿੰਦੇ ਘਾਕੇ ਦੇ ਕਦੇ ਕਰਾਈਆਂ ਖੇਡ ਕਬੱਡੀ ਦੇ ਵਿੱਚ ਮੇਰੇ ਮਿੱਤਰੋ। ਘਾਕੇ ਦਾ ਕਹਿੰਦੇ ਗਿੱਟਾ ਫੜਨਾ ਬਹੁਤ ਮਸ਼ਹੂਰ ਰਿਹਾ ਕਬੱਡੀ ਦੇ ਵਿੱਚ। ਆਹ ਮੁੰਡੇ ਕਹਿੰਦੇ ਸ਼ੇਰੋਂ ਪਿੰਡ ਤੇ ਆਏ ਆ। ਗੱਲਾਂ ਕਹਿੰਦੇ ਮਣੀ ਦੇ ਚੋਟੀ ਚੋਟੀ ਦੀਆਂ ਲਿਖੀਆਂ ਤੇ ਲਾਭ ਹੀਰੇ ਦੇ ਗੱਲ ਕੀਤੀ ਹੈ ਕਿ ਜੇ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ।
ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਸ਼ੇਰੋਂ ਵਾਲੇ ਮਨੀ ਦੀ ਗੱਲ ਹੁੰਦੀ ਹੈ। ਸ਼ੇਰੋਂ ਵਰਗੇ ਪੱਕੇ, ਪੱਕੇ ਵਰਗੇ, ਸ਼ੇਰੋਂ ਪਿੰਡ ਦੇ ਘਾਕੇ ਵਰਗੇ ਕਹਿੰਦੇ ਮਸ਼ਹੂਰ ਹੋਇਆ ਕਹਿੰਦੇ ਖੇਡ ਕਬੱਡੀ ਦੇ ਵਿੱਚ।
ਲਓ ਸਾਹਮਣੇ ਕਹਿੰਦੇ ਖਿਡਾਰੀ ਕਬੱਡੀ ਕਬੱਡੀ ਕਰ ਰਿਹਾ, ਬੋਲਦਾ ਹੈ ਧਾਵਾ, ਠੱਲ ਕੌਣ ਪਾਵੇਗਾ? ਆਹ ਦੂਜੇ ਪਾਸੇ ਮਾਰ ਕੇ ਕੈਂਚੀ, ਪਰ ਕਹਿੰਦੇ ਸਾਹਮਣੇ ਪੁਆਇੰਟ ਜਿਹੜਾ ਉਹ ਰੇਡਰ ਦੇ ਵਾਸਤੇ ਜੁੜਦਾ ਹੋਇਆ ਹੈ। ਇੱਕ ਪਿੰਡ ਓਪਨ ਦੇ ਖਿਡਾਰੀ ਕਿਰਪਾ ਕਰਕੇ ਨੋਟ ਕਰ ਲੈਣ, ਅਸੀਂ ਠੀਕ ਪੰਜ ਦਸ ਮਿੰਟ ਦੇ ਵਿੱਚ ਟਾਈਆਂ ਪਾ ਦੇਣੀਆਂ ਨੇ। ਜੇ ਕੋਈ ਟੀਮ ਸਾਡੇ ਕੋਲੇ ਆਈ ਹੈ ਤਾਂ ਆਪਣੇ ਨਾਮ ਨੇ ਜਿਹੜੇ ਉਹ ਦਰਜ ਕਰਵਾ ਦੇਣ। ਕਬੱਡੀ ਇੱਕ ਪਿੰਡ ਓਪਨ ਜਿੰਨੀਆਂ ਵੀ ਟੀਮਾਂ ਆਈਆਂ ਨੇ ਉਹ ਖਿਡਾਰੀ ਜ਼ਰੂਰ ਆਪਣੇ ਨਾਮ ਦਰਜ ਕਰਵਾ ਦੇਣ। ਹਾਂ ਮੇਲਾ ਜਲਾਨ ਪਿੰਡ ਚੱਲਦਾ। ਲੈ ਵੀ ਬਲਜੀਤ, ਆਹ ਦੇਖ ਸਾਹਮਣੇ ਪਈ ਹੋਈ ਕਬੱਡੀ।
ਉਹ ਸਾਹਮਣੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਸਨੀ ਪਾ ਰਿਹਾ, ਪਰ ਸਿਰੋਂ ਵਾਲਾ ਜਾਫੀ ਕਰਦਾ ਕਮਾਲ ਮੇਰੇ ਮਿੱਤਰੋ। ਦੂਜਾ ਸੈਮੀ ਫਾਈਨਲ ਮੈਚ ਜਿਹੜਾ ਉਹ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ, ਪਰ ਸਨੀ ਨੂੰ ਜੱਫਾ ਲਾ ਕੇ ਮੁੰਡੇ ਨੇ ਬੱਲੇ ਬੱਲੇ ਕਰਾ ਦਿੱਤੀ ਹੈ।
ਹੈਲੋ ਬਾਈ ਜੀ, ਮੈਚ ਰੋਕ ਦਿਓ ਜੀ, ਮੈਚ ਰੋਕ ਦਿਓ। ਆਹ ਬਿਜਲਪੁਰ ਦੀ ਟੀਮ ਪਹਿਲਾਂ ਬਕਾਇਆ ਕਲੀਅਰ ਕਰਕੇ ਜਾਵੇ ਜੀ। ਬਿਜਲਪੁਰ ਦੀ ਟੀਮ ਆਪਣਾ ਬਕਾਇਆ ਕਲੀਅਰ ਕਰਕੇ ਜਾਵੇ, ਪਲੀਜ਼ ਰਿਕੁਐਸਟ ਹੈ। ਹੁਣ ਸੈਮੀ ਹੈ, ਜੇ ਹਾਰ ਗਏ ਤੁਸੀਂ ਤਾਂ ਵੀ ਭੀੜ ਚੋਂ ਨਿਕਲ ਜਾਣਾ। ਇਹ ਪ੍ਰਬੰਧਕਾਂ ਦਾ ਹੁਕਮ ਹੈ ਵੀ ਆਪਣੀ ਪਹਿਲਾਂ ਬਕਾਇਆ ਕਲੀਅਰ ਕਰਕੇ ਜਾਓ, ਫੇਰ ਮੈਚ ਹੋਊਗਾ ਜੀ। ਖਿਡਾਰੀ ਨੋਟ ਕਰ ਲੈਣ, ਇਹਨਾਂ ਦੀ ਅੱਧੇ ਤੋਂ ਵੱਧ ਐਂਟਰੀ ਰਹਿੰਦੀ ਆ। ਪਲੀਜ਼ ਬੇਨਤੀ ਹੈ ਜੀ ਪ੍ਰਬੰਧਕ ਵੀਰਾਂ ਵੱਲੋਂ, ਪਹਿਲਾਂ ਐਂਟਰੀ ਕਲੀਅਰ ਕਰੋ, ਫੇਰ ਮੈਚ ਹੋਵੇਗਾ।
ਬੇਨਤੀ ਹੈ ਐਂਟਰੀ ਫੀਸ ਜਿਹੜੇ ਪੈਂਡਿੰਗ ਹੈ ਬਿਜਲਪੁਰ ਦੀ ਤੇ ਨਾਲ ਹੀ ਕਦੇ ਹਸਨਪੁਰ ਦੀ ਟੀਮ ਦੀ ਵੀ ਪੈਂਡਿੰਗ ਹੈ ਐਂਟਰੀ ਫੀਸ, ਉਹ ਜ਼ਰੂਰ ਵੀ ਟੀਮ ਜਿਹੜੀ ਜਮ੍ਹਾਂ ਕਰਵਾ ਦੇਵੇ, ਆਪਣੀ ਬੇਨਤੀ ਹੈ। ਦੂਜਾ ਸੈਮੀਫਾਈਨਲ ਮੈਚ ਜਿਹੜਾ ਅੱਜ ਦੇ ਇਹ ਪੈਂਹਠ ਕਿਲੋ ਦਾ kabaddi cup ਤੇ ਖੇਡਿਆ ਜਾ ਰਿਹਾ ਹੈ। ਫਿਰ ਇੱਕ ਪਿੰਡ ਓਪਨ ਦੀਆਂ ਟਾਈਆਂ ਪਾ ਦਿੱਤੀਆਂ ਜਾਣਗੀਆਂ, ਫਿਰ ਚੋਟੀ ਚੋਟੀ ਦੇ ਮੱਲ ਕਹਿੰਦੇ ਆਹ ਗਰਾਊਂਡ ਦੇ ਵਿੱਚ ਖੇਡਣਗੇ। ਬਹੁਤ ਸੋਹਣਾ ਮੈਚ ਜਿਹੜਾ ਖੇਡ ਕਬੱਡੀ ਦਾ ਖੇਡਿਆ ਜਾ ਰਿਹਾ। ਜਲਾਨ ਪਿੰਡ ਹੈ, Baba Fateh Singh sports and welfare club ਦੇ ਵੱਲੋਂ ਇਹ ਵੱਡੀਆਂ ਰੌਣਕਾਂ ਨੇ। ਵੱਡੇ ਭਰਾ ਸਵਰਗਵਾਸੀ ਸੰਗਾਰੇ ਸੰਧੂ ਦੀ ਯਾਦ ਦੇ ਵਿੱਚ ਹਰ ਸਾਲ ਜਿਹੜਾ ਇਹ kabaddi cup ਕਰਵਾਇਆ ਜਾਂਦਾ ਹੈ। ਪਰ ਸਾਹਮਣੇ ਕਬੱਡੀ ਕਹਿੰਦੇ ਰਾਮ ਪਾ ਰਿਹਾ, ਰਾਮ ਕਹਿੰਦੇ ਸ਼ੇਰੋ ਪਿੰਡ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਤਿੰਨ ਜਾਫੀ ਸਾਹਮਣੇ ਤਿਆਰ ਬਰ ਤਿਆਰ ਨੇ, ਉਹ ਤਿੰਨਾਂ ਦੇ ਵਿੱਚੋਂ ਇੱਕ ਨੇ ਕੀਤੀ ਟਰਾਈ ਮੇਰੇ ਮਿੱਤਰੋ, ਧਰਦਾ ਧੌਣ ਤੇ ਹੱਥ, ਪਰ ਸਾਹਮਣੇ ਪੁਆਇੰਟ ਕਹਿੰਦੇ ਰਾਮ ਨੇ ਆਪਣੀ ਟੀਮ ਨੂੰ ਜੋੜ ਦਿੱਤਾ। ਅਗਲੀ ਕਬੱਡੀ ਗੋਪੀ ਸਨੀ ਆ ਗਿਆ ਖੇਡ ਮੈਦਾਨ ਦੇ ਵਿੱਚ।
ਲਓ ਸਾਹਮਣੇ ਕਹਿੰਦੇ ਸਨੀ ਕਬੱਡੀ ਪਾ ਰਿਹਾ ਹੈ। ਸਨੀ ਨਾਂ ਦੇ ਖਿਡਾਰੀ ਵੀ ਕਹਿੰਦੇ ਖੇਡ ਕਬੱਡੀ ਵਿੱਚ ਬੜੇ ਮਸ਼ਹੂਰ ਹੋ ਗਏ ਹੈ। ਭਾਵੇਂ ਗੱਲ ਆਦਮ ਵਾਲੀ ਦੀ ਗੱਲ ਹੈ, ਭਾਵੇਂ ਕਾਲੇ ਸੰਘਿਆਂ ਵਾਲੇ ਦੀ ਗੱਲ ਹੈ, ਪਰ ਆਹ ਖਿਡਾਰੀ ਵੀ ਆਉਣ ਵਾਲੇ ਸਮੇਂ ਦਾ ਸਟਾਰ ਹੋਵੇਗਾ ਮੇਰੇ ਪੰਜਾਬੀ ਵੀਰੋ। ਉਧਰ ਸਾਡੇ ਵੀਰ ਉਧਰ ਜੱਸੂ ਬੰਮਣਾ ਤੇ ਬੱਬਰ ਸਾਡਾ ਵੀਰ ਹੈ, ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਕਹਿੰਦੇ ਪਈ ਹੋਈ ਕਬੱਡੀ ਦੇ ਉੱਪਰ ਆਹ ਵੱਜ ਗਈ ਪੁੱਠੀ ਕੈਂਚੀ ਤੇ ਪੁਆਇੰਟ ਨੌਜਵਾਨ ਜਾਫੀ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ। ਚੱਲ ਵੀ ਜਵਾਨਾ ਫਿਰ ਪਾ ਅਗਲੀ ਕਬੱਡੀ ਕਿ ਕੰਨਿਆ ਕੁਮਾਰੀ ਤੋਂ ਲੈ ਕੇ ਲਾਹੌਰ ਤੱਕ ਵੱਖ-ਵੱਖ ਮਜ਼ਹਬਾਂ ਦੇ ਲੋਕ ਜਿੱਥੇ ਵੱਸਦੇ, ਰਿਸ਼ੀ ਮੁਨੀ ਅਵਤਾਰ ਜਿੱਥੇ ਪੈਦਾ ਹੁੰਦੇ, ਭੇਦ ਲੁਕਾਈ ਨੂੰ ਸਤਿਕਾਰ ਰੱਬ ਦਾ ਨੇ ਦੱਸਦੇ, ਗੀਤਾ ਬਾਈਬਲ ਕੁਰਾਨ ਸਤਿਕਾਰ ਗੁਰੂ ਗ੍ਰੰਥ ਜੀ ਦਾ, ਨਾਨਕ ਦੀ ਬਾਣੀ ਮੰਗੇ ਭਲੇ ਸਰਬੱਤ ਦੇ, ਐਸੇ ਸੂਰਵੀਰਾਂ ਦਾ ਹੁੰਦਾ ਏ ਜਨਮ ਇੱਥੇ, ਦੇਸ਼ ਲਈ ਜੋ ਫਾਂਸੀਆਂ ਤੇ ਚੜ੍ਹ ਕੇ ਵੀ ਹੱਸਦੇ, ਉਹਨਾਂ ਨੂੰ ਤਾਂ ਕਹਿੰਦੇ ਨੇ ਚੌਹਾਨ ਯਾਰਾ ਇੰਡੀਅਨ। ਜਿੱਥੋਂ ਦੇ ਪੰਜਾਬੀ ਕੌਡੀ ਵਿੱਚ ਧੂੜਾਂ ਪੱਟਦੇ, ਉਹਨਾਂ ਨੂੰ ਤਾਂ ਕਹਿੰਦੇ ਨੇ ਚੌਹਾਨ ਯਾਰਾ ਇੰਡੀਅਨ। ਪੰਜਾਬੀਆਂ ਦੀ ਮਹਿਬੂਬ ਖੇਡ। ਲਓ ਲੱਗੀਆਂ ਹੋਈਆਂ ਰੌਣਕਾਂ, ਪਰ ਦੂਜੇ ਪਾਸੇ
ਦੂਜੇ ਪਾਸੇ ਦੂਜੇ ਪਾਸੇ ਸੇਵਕ ਸੇਵਕ ਉਹ ਸ਼ੇਰੋ ਪਿੰਡ ਵਾਲਾ ਕਰਦਾ ਟਰਾਈ, ਪਰ ਸਾਹਮਣੇ ਸਨੀ ਦੇ ਪੁਆਇੰਟ ਕਹਿੰਦੇ ਉਹ ਆਪਣੀ ਟੀਮ ਲਈ ਜੋੜ ਦਿੱਤਾ। ਬਹੁਤ ਤਗੜਾ ਮੈਚ ਜਿਹੜਾ ਚੋਟੀ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ, ਪੈਂਹਠ ਕਿਲੋ ਭਾਰ ਵਰਗ ਦਾ ਦੂਜਾ ਸੈਮੀਫਾਈਨਲ ਮੈਚ ਮੇਰੇ ਵੀਰੋ ਉਹ ਖੇਡਿਆ ਜਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਸਰਮਾ ਸਾਊਂਡ ਕਹਿੰਦੇ ਲਹਿਰੇ ਵਾਲੇ ਦੀ ਲੱਗੀ ਹੋਈ ਹੈ। ਬਹੁਤ ਬਹੁਤ ਧੰਨਵਾਦ ਹੈ, ਬੜੀ ਵਧੀਆ ਤੇ ਵੱਡੀ ਸਾਊਂਡ ਵੱਡੇ ਭਰਾਵਾਂ ਦੀ ਧੰਨਵਾਦ ਕਰਦੇ ਆ। ਪਰ ਸਾਹਮਣੇ ਪੁਆਇੰਟ ਜਿਹੜਾ ਉਹ ਰਾਮ ਨੇ ਕਹਿੰਦੇ ਆਪਣੀ ਟੀਮ ਲਈ ਜੋੜ ਦਿੱਤਾ।
ਉਧਰ ਸਾਡੇ ਵੀਰ ਦੱਸ ਰਹੇ ਆ ਵੀ ਅੱਜ ਦੇ ਮੇਲੇ ਉੱਪਰ ਸੈਂਪਲੀ ਸਾਹਿਬ ਦੀ ਟੀਮ ਸਾਡੇ ਮਾਸਟਰ ਹਰਜੀਤ ਸਿੰਘ ਜੀ ਸੈਂਪਲੀ ਔਰ ਬੱਬਰ ਬਾਈ ਹੋਣਾਂ ਦੇ ਵੱਲੋਂ ਕਹਿੰਦੇ ਸਪਾਂਸਰ ਕੀਤੀ ਗਈ ਹੈ। ਅੱਜ ਕਹਿੰਦੇ ਸੈਂਪਲੀ ਸਾਹਿਬ ਦੀ ਟੀਮ ਦੇ ਵਿੱਚ ਵੀ ਕਹਿੰਦੇ ਸਟਾਰ ਕਬੱਡੀ ਖਿਡਾਰੀ ਅੱਜ ਕਹਿੰਦੇ ਮਾਸਟਰ ਹਰਜੀਤ ਜੀ ਨੇ ਔਰ ਸਾਡੇ ਬੱਬਰ ਬਾਈ ਹੋਣਾਂ ਦੀ ਸਪਾਂਸਰ ਕੀਤੀ ਹੋਈ ਹੈ। ਉਹਨਾਂ ਭਰਾਵਾਂ ਦਾ ਧੰਨਵਾਦ। ਲਓ ਪਈ ਹੋਈ ਕਬੱਡੀ ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ,
ਕਿ ਵੇਖਦਾ ਜਵਾਨਾ ਸਾਰਾ ਖੜ ਖੜ ਕੇ,
ਕਿ ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ,
ਕਿ ਜਿਹਦਿਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਅੱਜ ਜਲਾਨ ਦਾ kabaddi cup ਜਿੱਤ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਅੱਜ ਜਲਾਨ ਦਾ kabaddi cup ਜਿੱਤ ਕੇ। ਹੁਣ ਕੌਣ ਜਿੱਤ ਕੇ ਲੈ ਕੇ ਜਾਊ? ਉਹ ਸਰੀ ਤੇ ਸੇਵਕ, ਸਰੀ ਤੇ ਸੇਵਕ, ਸਰੀ ਤੇ ਸੇਵਕ, ਸਰੀ ਤੇ ਸੇਵਕ।
ਉਧਰੋਂ ਸਾਡੇ ਵਿਚਕਾਰ ਇੰਟਰਨੈਸ਼ਨਲ ਕਬੱਡੀ ਖਿਡਾਰੀ ਨੇਨੀ ਬੇਨੜਾ ਜੀ ਆਪਣੇ ਮਿੱਤਰਾਂ ਨਾਲ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਸਾਡੇ ਬਾਈ ਨੇਨੀ ਬੇਨੜਾ ਜੀ ਸਿਹਤ ਤੌਰ ਤੇ ਆਪਣੇ ਮਿੱਤਰਾਂ ਦੇ ਨਾਲ ਪਹੁੰਚੇ ਨੇ। ਜੀ ਆਇਆਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਨੇਨੀ ਕਦੇ ਬੇਲੜੇ ਵਾਲਾ ਆਇਆ ਹੋਇਆ ਇੱਕ ਚੋਟੀ ਦਾ ਪਲੇਅਰ, ਆਪਣੇ ਸਮੇਂ ਦਾ ਅੰਤਰਰਾਸ਼ਟਰੀ ਪਲੇਅਰ ਨੇਨੀ ਬੇਲੜੇ ਵਾਲਾ ਪੁੱਜਿਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਪਰ ਸਾਹਮਣੇ ਕਬੱਡੀ ਪਈ ਆ ਰਾਮ ਕਦੇ ਸ਼ੇਰੋਪੜ ਦੀ ਧਰਤੀ ਦਾ, ਤਿੰਨ ਜਾਫੀ ਸਾਹਮਣੇ, ਉਹ ਤਿੰਨਾਂ ਦੇ ਵਿੱਚੋਂ ਬਿਜਲਪੁਰੀਆ ਬਿਜਲਪੁਰੀਆ ਕਰਦਾ ਕਮਾਲ ਮੇਰੇ ਮਿੱਤਰੋ। ਆਓ ਸਾਹਮਣੇ ਫੈਸਲੇ ਹੋ ਗਏ, ਪੁਆਇੰਟ ਕਦੇ ਜਾਫੀ ਨੇ ਆਪਣੀ ਟੀਮ ਲਈ ਜੋੜ ਦਿੱਤਾ। ਚੋਟੀ ਦਾ ਮੈਚ ਖੇਡਿਆ ਜਾ ਰਿਹਾ, ਲਗਾਤਾਰ ਕਦੇ ਕਬੱਡੀਆਂ ਪਾ ਰਿਹਾ। ਬਹਾਦਰਪੁਰ ਪਿੰਡ ਹੈ ਤੇ ਨਾਮ ਮੁੰਡੇ ਦਾ ਕਹਿੰਦੇ ਸਨੀ ਹੈ, ਕਾਲੇ ਸਿੰਘ ਵਾਲੇ ਸਨੀ ਦਾ ਚਰਚਾ।
ਹੁੰਦੀ ਆ ਕਹਿੰਦੇ ਵੱਡੇ ਵੱਡੇ ਖੇਡ ਮੇਲਿਆਂ ਦੇ ਉੱਤੇ ਇੱਕ ਵੱਡਾ ਜਾਫੀ ਬਾ ਖੇਡ ਕਬੱਡੀ ਦਾ। ਸਨੀ ਕਾਲੇ ਸੰਘਿਆ ਵਾਲਾ, ਪਰ ਇਹ ਪੈਂਹਠ ਕਿਲੋ ਦਾ ਸਨੀ ਹੈ, ਬਹਾਦਰਪੁਰ ਪਿੰਡ ਹੈ, ਬਿਜਲਪੁਰ ਦੀ ਟੀਮ ਦੇ ਵੱਲੋਂ ਕਬੱਡੀ ਪਾ ਰਿਹਾ। ਜਾਫੀ ਤਿੰਨ ਤਿਆਰ ਹੈ, ਹੁਣ ਕੌਣ ਬੱਲੇ ਬੱਲੇ ਕਰਾਊਗਾ? ਸੇਵਕ ਲੱਗਿਆ ਹੋਇਆ ਤੇ ਕੇਵੀ ਢਿੱਲੋਂ ਕੋਲੇ ਗੱਗੜਪੁਰੀਆ ਲੱਗਿਆ ਹੋਇਆ। ਆਓ ਕੇਵੀ ਢਿੱਲੋਂ ਫੜਦਾ ਗੁੱਟ, ਕਰਦਾ ਕਮਾਲ, ਗੱਗੜਪੁਰ ਪਿੰਡ ਆ ਮੇਰੇ ਮਿੱਤਰੋ, ਲਾਉਂਦਾ ਜੱਫਾ, ਸਾਹਮਣੇ ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ। ਇੱਕ ਚੋਟੀ ਦਾ ਅੰਕ ਆਪਣੀ ਟੀਮ ਲਈ ਜੋੜ ਗਿਆ ਮੁੰਡਾ। ਅਗਲੀ ਕਬੱਡੀ ਗੋਪੀ ਸ਼ੇਰੋਂ ਵਾਲਾ ਮੁੰਡਾ ਪਾ ਰਿਹਾ ਖੇਡ ਮੈਦਾਨ।
ਲਓ ਸਾਹਮਣੇ ਕਹਿੰਦੇ ਸ਼ੇਰੋਂ ਵਾਲਾ ਮੁੰਡਾ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਸ਼ੇਰੋਂ ਵਾਲਾ ਇਸ ਵੇਲੇ ਕਬੱਡੀ ਖਿਡਾਰੀ ਅਗਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਦੂਸਰੇ ਪਾਸੇ ਕਹਿੰਦੇ ਤਿੰਨ ਖਿਡਾਰੀ ਨੇ ਕਦੇ ਇੱਕੋ ਜਿਹੀਆਂ ਮੇਰੇ ਵੀਰੋ ਖੇਡ ਮੈਦਾਨ ਹੈ, ਪਰ ਦੂਜੇ ਪਾਸੇ ਮਾਰ ਕੇ ਕੈਂਚੀ ਨੌਜਵਾਨ ਇਸ ਵੇਲੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਤਕੜੇ ਅੰਕ ਦਾ ਨੌਜਵਾਨ ਵਾਧਾ ਕਰਦਾ ਹੋਇਆ ਹੈ ਕਿ ਖੇਡ ਕਬੱਡੀ ਚੁਸਤੀ ਦੀ, ਕੰਮ ਭਿੜਨਾ ਝੋਟੇ ਦਾ, ਜੀਦਾਰੇ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਇਹ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਅੱਜ ਮੇਲੀ ਬਣ ਕੇ ਵੇਖ ਮੇਲੀਆ ਮੇਲਾ ਯਾਰਾਂ ਦਾ, ਅੱਜ ਮੇਲੀ ਬਣ ਕੇ ਵੇਖ ਮੇਲੀਆ ਮੇਲਾ ਯਾਰਾਂ ਦਾ। ਅੱਜ ਕਹਿੰਦੇ ਚੰਨੇ ਬਾਈ ਦੇ ਪਿੰਡ ਦਾ ਮੇਲਾ ਚੱਲ ਰਿਹਾ ਹੈ। ਸਾਰੇ ਭਰਾਵਾਂ ਦਾ, ਸਾਰੇ ਭਰਾਵਾਂ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਸਾਡਾ ਗੁਰਪ੍ਰੀਤ ਸੰਗਾਲੀ ਆਸਟ੍ਰੇਲੀਆ, ਨਾਲ ਬਾਈ ਰਿੰਕੂ ਸਿੱਧੂ ਹੋਣੀ ਕਹਿੰਦੇ ਆਸਟ੍ਰੇਲੀਆ ਤੋਂ ਕਹਿੰਦੇ ਵੱਡਾ ਯੋਗਦਾਨ ਪਾ ਰਹੇ ਹੈ। ਭਰਾਵਾਂ ਦਾ ਧੰਨਵਾਦ। ਖਾਣਾ ਖਾਨ ਦੁੱਗਾ ਵਾਲਾ ਜਾਂ ਵਸਿਆ ਵਿੱਚ ਅਮਰੀਕਾ ਦੇ, ਉਸ ਭਰਾ ਦਾ ਵੀ ਦਿਆਲਪੁਰੇ ਵਾਲੇ ਕੌਰੀ ਬਾਈ ਹੋਣਾਂ ਦਾ ਅੱਜ ਦੇ ਮੇਲੇ ਲਈ ਬਹੁਤ ਵੱਡਾ ਯੋਗਦਾਨ ਹੈ। ਪਰ ਪਈ ਹੋਈ ਕਬੱਡੀ, ਹੁਣ ਖਿਡਾਰੀ ਤਿਆਰ ਨੇ। ਜੇ ਟੀਮ ਜਿੱਤੂਗੀ ਉਹ ਟੀਮ ਫਾਈਨਲ 'ਚ ਜਾਊਗੀ, ਫਾਈਨਲ 'ਚ ਫਿਰ ਗੱਲ ਕਮਾਲ ਦੀ ਹੋਊਗੀ। ਹਾਂ ਪਈ ਹੋਈ ਕਬੱਡੀ ਦੇ ਉੱਪਰ ਕੇਵੀ ਕੇਵੀ ਕੇਵੀ।
ਓ ਕੇਵੀ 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 ਢਿੱਲੋਂ ਕਹਿੰਦੀ ਆ ਦੁਨੀਆ, ਗੱਗੜਪੁਰੀਆ ਜੱਫਾ ਲਾ ਕੇ ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ। ਬਹੁਤ ਚੋਟੀ ਦਾ ਮੈਚ ਜਿਹੜਾ ਉਹ ਖੇਡ ਮੈਦਾਨ ਦੇ ਵਿੱਚ ਕਹਿੰਦੇ ਦੂਜਾ ਸੈਮੀਫਾਈਨਲ ਮੈਚ ਮੇਰੇ ਵੀਰੋ ਖੇਡਿਆ ਜਾ ਰਿਹਾ। ਅਗਲੀ ਕਬੱਡੀ ਕਹਿੰਦੇ ਰਾਮ ਪਾ ਰਿਹਾ। ਰਾਮ ਦਾ ਕਹਿੰਦੇ ਸ਼ੇਰੋ ਪਿੰਡ ਹੈ। ਇੱਕ ਰਾਮ ਸਾਡੇ ਕੋਚ ਢੰਡੋਲੀ ਵਾਲੇ ਏਐਸਆਈ ਦੇ ਪੰਜਾਬ ਪੁਲਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਅੱਜ ਵੱਡੀ ਜ਼ਿੰਮੇਵਾਰੀ ਵੱਡੇ kabaddi cup ਤੇ, ਪਰ ਸਾਹਮਣੇ ਰਾਮ ਕਿਤੇ ਸ਼ੇਰੋ ਪਿੰਡ ਵਾਲਾ ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ। ਬਹੁਤ ਵਧੀਆ ਮੈਚ ਖੇਡਿਆ ਜਾ ਰਿਹਾ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਬਹਾਦਰਪੁਰ ਪਿੰਡ ਹੈ ਤੇ ਸਨੀ ਨਾਮ ਹੈ ਮੁੰਡੇ ਦਾ। ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧੇਗਾ। ਤਿੰਨ ਜਾਫੀ ਸਾਹਮਣੇ ਇੰਤਜ਼ਾਰ ਕਰਦੇ ਆ। ਸ਼ੇਰੋ ਪਿੰਡ ਆ ਮੁੰਡਿਆਂ ਦਾ, ਇੱਕ ਦਾ ਨਾਮ ਕਹਿੰਦੇ ਸੇਵਕ ਹੈ, ਉਰਲੀ ਕੰਨੀ ਤੇ ਲੱਗਿਆ ਹੋਇਆ ਤੇ ਪਰਲੀ ਕੰਨੀ ਤੇ ਕਹਿੰਦੇ ਗੱਗੜਪੁਰੀਆ ਕੇਵੀ ਢਿੱਲੋਂ ਲੱਗਿਆ ਹੋਇਆ। ਤਿੰਨ ਜਾਫੀ ਤਿਆਰ ਬਰ ਤਿਆਰ ਨੇ। ਹੁਣ ਤਿੰਨਾਂ ਦੇ ਵਿੱਚੋਂ ਕੌਣ ਕਹਿੰਦੇ ਮੇਰੇ ਵੀਰੋ ਬੱਲੇ ਬੱਲੇ ਕਰਵਾਵੇਗਾ? ਜਲਾਨ ਪਿੰਡ ਦਾ kabaddi cup ਹੈ। ਹੈਲੋ।
ਹੈਲੋ, ਬਹੁਤ ਸੋਹਣਾ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਕਹਿੰਦੇ ਰਾਮ ਪਾ ਰਿਹਾ, ਰਾਮ ਕਹਿੰਦੇ ਸ਼ੇਰੋ ਪਿੰਡ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਪੈਂਹਠ ਕਿਲੋ ਭਾਰ ਵਰਗ ਦਾ ਇਹ ਦੂਜਾ ਸੈਮੀਫਾਈਨਲ ਮੈਚ ਜਿਹੜਾ ਖੇਡਿਆ ਜਾ ਰਿਹਾ ਮੇਰੇ ਵੀਰੋ। ਹੁਣ ਵੇਖਦੇ ਆ ਵੀ ਤਿੰਨ ਜਾਫੀ ਤਿਆਰ ਬਰ ਤਿਆਰ ਨੇ। ਬਹੁਤ ਸੋਹਣਾ ਮੈਚ ਹੈ। ਕਾਲਾ ਝਨੇੜੀ ਵਾਲਾ ਫੈਸਲਾ ਕਰਦਾ ਵੀ ਪੁਆਇੰਟ ਰਾਮ ਨੇ ਆਪਣੀ ਟੀਮ ਲਈ ਜੋੜ ਦਿੱਤਾ। ਅਗਲੀ ਕਬੱਡੀ ਕੌਣ ਪਾਵੇਗਾ ਖੇਡ ਮੈਦਾਨ ਦੇ ਵਿੱਚ ਤੇ ਗੱਲ ਕਿਤੇ ਗੋਪੀ ਕੇਲੋ ਕਰੇਗਾ।
ਲਓ ਸਾਹਮਣੇ ਕਦੇ ਅਗਲੀ ਕਬੱਡੀ ਪਾਉਣ ਦੇ ਲਈ ਖਿਡਾਰੀ ਤਿਆਰ ਹੈ। ਸਾਡੀ ਬੇਨਤੀ ਹੈ ਰਾਮ ਕੋਚ ਜੀ ਨੂੰ, ਉਹ ਟਾਈਆਂ ਇੱਕ ਪਿੰਡ ਓਪਨ ਦੀਆਂ ਜ਼ਰੂਰ ਕੱਢ ਦੇਣ, ਸਾਡੀ ਬੇਨਤੀ ਹੈ। ਉਧਰ ਜਿੰਨੇ ਵੀ ਸਤਿਕਾਰਯੋਗ ਵੀਰ ਸਾਡੇ ਦਰਮਿਆਨ ਪੁੱਜ ਰਹੇ ਨੇ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਕਰਨ ਮਿਹਨਤਾਂ ਲਈ ਪਹਿਲਾਂ ਪੌ ਫੁੱਟਣ ਤੋਂ ਉੱਠਦੇ, ਫਿਰ ਉਹੀ ਮੱਲ ਓਂਬੀ ਥਾਂ ਥਾਂ ਜਾ ਕੇ ਮੇਲੇ ਲੁੱਟਦੇ। ਜਿਹੜੇ ਕਰਨ ਮਿਹਨਤਾਂ ਲਈ ਪਹਿਲਾਂ ਪੌ ਫੁੱਟਣ ਤੋਂ ਉੱਠਦੇ। ਹਾਂ, ਸਾਹਮਣੇ ਕਹਿੰਦੇ ਨੌਜਵਾਨ ਇਸ ਵੇਲੇ ਆਪਣੀ ਟੀਮ ਦੇ ਲਈ ਇੱਕ ਪੁਆਇੰਟ ਦਾ ਗੱਭਰੂ ਵਾਧਾ ਕਰਦਾ ਹੋਇਆ ਹੈ। ਚੱਲ ਵੀ ਜਵਾਨਾ, ਹੌਲੇ ਹੌਲੇ ਇਕੱਠ ਜਿਹੜਾ ਵੱਧਦਾ ਜਾ ਰਿਹਾ ਹੈ। ਜਲਾਣ ਪਿੰਡ ਦੇ ਖੇਡ ਮੇਲੇ ਦਾ ਇਕੱਠ ਕਹਿੰਦੇ ਹੌਲੇ ਹੌਲੇ ਵੱਧਦਾ ਜਾ ਰਿਹਾ ਹੈ। ਪਰ ਦੂਜੇ ਪਾਸੇ ਪਈ ਹੋਈ ਕਬੱਡੀ ਦੇ ਉੱਪਰ ਮੇਰੇ ਵੀਰੋ ਇਸ ਵੇਲੇ ਕਹਿੰਦੇ ਖਿਡਾਰੀ ਕੌਣ ਕਰੂ ਕਮਾਲ। ਅੱਜ ਕਹਿੰਦੇ ਕਬੱਡੀਆਂ ਪੈ ਰਹੀਆਂ ਨੇ, ਇੱਕ ਪਾਸੇ ਢੋਲ ਵੀ ਵੱਜੂਗਾ ਮੇਰੇ ਵੀਰੋ, ਲਵਲੀ ਨਿਰਮਾਣ ਦੀ ਗੱਲ ਹੋਊਗੀ, ਉਹ ਵੀ ਕਹਿੰਦੇ ਗੱਲ ਸਿਰੇ ਦੀ ਹੋਊਗੀ। ਆਓ ਸਾਹਮਣੇ ਪਈ ਹੋਈ ਰੇਡ ਤੇ ਬਲਜੀਤ।
ਹੈਲੋ ਬਾਈ, ਟਾਈਆਂ ਪੈਣ ਲੱਗ ਰਹੀਆਂ ਨੇ ਓਪਨ ਦੀਆਂ, ਫਿਰ ਅਸੀਂ ਇਸ ਤੋਂ ਬਾਅਦ ਕੋਈ ਟੀਮ ਐਂਟਰ ਨਹੀਂ ਕਰਨੀ। ਟਾਈਆਂ ਪਾ ਰਹੇ ਹਾਂ। ਸਾਡੇ ਕੋਲੇ ਅੱਠ ਟੀਮਾਂ ਨੇ ਹੁਣ ਤੱਕ।
ਹਲੇ ਹਲੇ ਹੈਲੋ, ਸਾਡੇ ਦਰਮਿਆਨ ਥੋੜੇ ਸਮੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਐਮਪੀ ਸੰਗਰੂਰ, ਉਹਨਾਂ ਦੇ ਦੋਹਤਾ ਸਰਦਾਰ ਗੋਬਿੰਦ ਸਿੰਘ ਜੀ ਸੰਧੂ ਸਾਹਿਬ ਥੋੜੇ ਸਮੇਂ ਦੇ ਵਿੱਚ ਸਾਡੇ ਦਰਮਿਆਨ ਪਹੁੰਚਣ ਵਾਲੇ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਾਂਗੇ ਔਰ ਜੀ ਆਇਆਂ ਨੂੰ ਆਖਾਂਗੇ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਐਮਪੀ ਸੰਗਰੂਰ, ਉਹਨਾਂ ਦੇ ਦੋਹਤਾ ਜੀ ਸਰਦਾਰ ਗੋਬਿੰਦ ਸਿੰਘ ਜੀ ਸੰਧੂ ਸਾਹਿਬ ਥੋੜੇ ਸਮੇਂ ਦੇ ਸਾਡੇ ਦਰਮਿਆਨ ਪਹੁੰਚਣਗੇ। ਉਹਨਾਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਾਂਗੇ ਔਰ ਜੀ ਆਇਆਂ ਨੂੰ ਆਖਾਂਗੇ। ਬੇਨਤੀ ਹੈ ਜੀ, ਟਾਈਆਂ ਪਾ ਕੇ ਪਹਿਲਾ ਮੈਚ ਜਿਹੜਾ ਉਹ ਜ਼ਰੂਰ ਦੱਸ ਦਿੱਤਾ ਜਾਵੇ, ਆਪਾਂ ਟੀਮਾਂ ਗਰਾਊਂਡ ਦੇ ਵਿੱਚ ਬੁਲਾਵਾਂਗੇ।
ਟਾਈਆਂ ਪਾ ਕੇ ਪਹਿਲਾ ਮੈਚ ਜਿਹੜਾ ਜ਼ਰੂਰ ਦੱਸ ਦਿਓ ਭਾਈ, ਬੇਨਤੀ ਹੈ ਪਹਿਲਾ ਮੈਚ ਕਬੱਡੀ ਓਪਨ ਦਾ ਅਸੀਂ ਜਲਦੀ ਨਾਲ ਸ਼ੁਰੂ ਕਰਨ ਜਾ ਰਹੇ ਹਾਂ।
ਉਧਰੋਂ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਪ੍ਰਤਾਪ ਢਿੱਲੋਂ ਤੇ ਅਮਨ ਪੁਨੀਆ, ਉਹ ਵੀ ਸਾਡੇ ਭਰਾ ਸਾਡੇ kabaddi cup ਤੇ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਸਮੁੱਚੇ ਕਲੱਬ ਨੂੰ ਨਿੱਘਾ ਸਵਾਗਤ ਕਰਦੇ ਹਾਂ। ਜੀ ਆ ਸਾਡਾ ਪ੍ਰਤਾਪ ਢਿੱਲੋਂ, ਅਮਨ ਪੁਨੀਆ ਜੀ ਆ ਜੀ, ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ, ਪ੍ਰਤਾਪ ਢਿੱਲੋਂ ਨਹੀਂ ਆਇਆ ਸਾਡੇ ਵੀਰ, ਜਿਨ੍ਹਾਂ ਦਾ ਪਿਆਰ ਕੁਲਵੰਤ ਸੰਧੂ ਸਰਪੰਚ ਬੇਗੋਵਾਲੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ, ਕਿਉਂਕਿ ਕਲੌਦੀ ਵਾਲੇ ਸਦੀਕ ਉਹਨਾਂ ਦੇ ਨਾਲ ਪ੍ਰਤਾਪ ਬਾਈ ਹੁਣੀ ਆਏ ਹੈ। ਬਾਈ ਹੁਣਾਂ ਨੂੰ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ। ਪ੍ਰਤਾਪ ਢਿੱਲੋਂ ਹੁਣੀ ਉਹ ਵੀ ਸਾਡੇ ਵੀਰ ਆਪਣੀ ਹਾਜ਼ਰੀ ਲੈ ਕੇ ਆਏ ਇਸ ਮੇਲੇ ਦੇ ਉੱਤੇ, ਬਹੁਤ ਬਹੁਤ ਧੰਨਵਾਦ।
ਸ਼ੌਂਕੀ ਸ਼ੌਂਕੀ ਜੀ, ਮੇਰਾ ਮੈਂ ਪੈਨ ਦੇ ਕੇ ਜਾਇਓ ਸ਼ੌਂਕੀ ਬਟੜਿਆਣਾ।
ਇਧਰ ਕਬੱਡੀ।
ਸੌਂਕੀ ਬਟੜਿਆਣਾ ਵੀਰਾ ਸਾਡਾ, ਬਹੁਤ ਬਹੁਤ ਧੰਨਵਾਦ। ਪਰ ਮੈਚ ਬਹੁਤ ਚੋਟੀ ਆ ਜਿਹੜਾ ਉਹ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਨੋਡੀ ਸਾਡਾ ਵੀਰ ਹੈ ਬੇਲੜੇ ਵਾਲਾ, ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਆਪਣੇ ਯਾਰਾਂ ਦੋਸਤਾਂ ਦੇ ਨਾਲ। ਜੱਗੀ ਪੇਦੜੀ ਹੋਰੀ, ਹੈਪੀ ਬੇਲੜਾ, ਅਮਰਤ ਯੂਕੇ, ਪ੍ਰਦੀਪ Canada, Raman Australia, gold UK, Hardeep UK ਤੇ ਰਾਮ ਯੂਐਸਏ। ਵਿਸ਼ੇਸ਼ ਤੌਰ ਤੇ ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ। ਨਹੀਂ ਨਹੀਂ ਦੇ ਕਹਿੰਦੇ ਯਾਰ ਦੋਸਤ ਪੁੱਜੇ ਹੋਏ ਆ, ਪਰ ਸਾਹਮਣੇ ਮੈਚ ਬਹੁਤ ਚੋਟੀ ਦਾ। ਟਾਈਆਂ ਪਾ ਕੇ ਪਹਿਲਾ ਮੈਚ ਜਿਹੜਾ ਉਹ ਦੱਸ ਦਿੱਤਾ ਜਾਵੇ ਜੀ ਵੀ ਕਿਹੜੀ ਟੀਮ ਦਾ ਪਹਿਲਾ ਮੈਚ ਇੱਕ ਪਿੰਡ ਓਪਨ ਦਾ। ਸਮਾਂ ਵੀ ਬਹੁਤ ਜ਼ਿਆਦਾ ਹੋ ਗਿਆ।
ਉਧਰੋਂ ਸਾਡੇ ਚੰਨਾ ਜਲਾਨ ਜੀ ਬੈਜ ਲਾ ਕੇ ਮਾਨ ਸਨਮਾਨ ਦੇਣਗੇ ਸਾਡੇ ਅਮਨ ਪੁਨੀਆ ਜੀ, ਉਹਨਾਂ ਨੂੰ ਅਮਨ ਪੁਨੀਆ ਜੀ ਨੂੰ ਬੈਜ ਲਾ ਕੇ ਮਾਨ ਸਨਮਾਨ ਦੇਣਗੇ।
ਉਧਰ ਚੰਦ ਕੋ ਮਿੰਟਾਂ ਦੇ ਵਿੱਚ ਇਸ ਕਬੱਡੀ ਕੱਪ ਦੇ ਉੱਪਰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ, ਮੈਂਬਰ ਆਫ ਪਾਰਲੀਮੈਂਟ ਸੰਗਰੂਰ, ਉਹਨਾਂ ਦੇ ਦੋਹਤਾ ਸਾਹਿਬ ਬਾਈ ਗੋਬਿੰਦ ਸੰਧੂ ਜੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆ ਰਹੇ ਨੇ, ਔਰ ਨਾਲ ਪੀਐਸਓ ਸਾਹਿਬ ਰਮਨਦੀਪ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਆਪਣੀ ਹਾਜ਼ਰੀ ਲਗਵਾ ਰਹੇ ਨੇ। ਉਧਰ ਪ੍ਰਤਾਪ ਢਿੱਲੋਂ ਸਾਡੇ ਵੀਰ ਦੇ ਜਿਹੜਾ ਬੈਜ ਲਗਾ ਕੇ ਸਨਮਾਨ ਕੀਤਾ ਜਾ ਰਿਹਾ ਚੰਨੇ ਬਾਈ ਹੁਣਾਂ ਦੀ ਪੂਰੀ ਟੀਮ ਦੇ ਵੱਲੋਂ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਹਾਂ। ਬਾਈ ਜੀ, ਪਹਿਲਾ ਮੈਚ ਧੂਰੀ ਪਿੰਡ ਤੇ ਘਰਾਚੋਂ,
ਪਹਿਲੇ ਮੈਚ ਦੇ ਲਈ ਧੂਰੀ ਪਿੰਡ ਤੇ ਘਰਾਚੋ।
ਦੂਜਾ ਮੈਚ ਗੁਰਪ੍ਰੀਤ ਕਲੱਬ ਧੂਰੀ ਪਿੰਡ ਤੇ ਦਿੜਬਾ, ਤੀਜਾ ਮੈਚ ਕਾਲਾ ਬੋਲਾ ਤੇ ਸਿੱਧਸਰ ਹਸਨਪੁਰ, ਚੌਥਾ ਮੈਚ ਸੈਂ ਮਹਿਲਾ ਚੌਂਕ ਤੇ ਸੈਂਪਲੀ ਸਾਹਿਬ।
ਵਾਹ ਜੀ ਵਾਹ।
ਇਹ ਵੀ ਵੀਰ ਕਿਰਪਾ ਕਰਕੇ ਨੋਟ ਕਰ ਲੈਣ। ਕੋਚ ਸਾਹਿਬ, ਇੱਕ ਲਿਸਟ ਜ਼ਰੂਰ ਬਣਾ ਕੇ ਦੇ ਦਿਓ।
ਸੰਦੀਪ ਕਨੋਈ ਸਾਡੇ ਭਰਾ ਤੇ ਨਾਲ ਰਘੂ ਬਾਕਸਰ ਜੀ। ਹਾਂ ਆ ਰੋਕੀ ਬਾਈ ਦੋ ਮਿੰਟ ਕਲੌਦੀ ਸਾਹਿਬ।
ਬਹੁਤ ਬੀਤਿਆ ਪਹਿਲੇ ਮੈਚ ਲਈ ਧੂਰੀ ਪਿੰਡ ਤੇ ਘਰਾਚੋ, ਔਰ ਦੂਜਾ ਮੈਚ ਹੋਵੇਗਾ ਗੁਰਪ੍ਰੀਤ ਦੀ ਟੀਮ ਆ ਧੂਰੀ ਪਿੰਡ ਵਾਲੇ ਦੀ, ਉਹਦਾ ਮੈਚ ਗੋਪੀ ਦੜਬੇ ਦੇ ਨਾਲ ਦੜਬਾ।
ਗੁਰਪ੍ਰੀਤ, ਹਾਂ
ਪਹਿਲੇ ਮੈਚ ਦੇ ਲਈ ਧੂਰੀ ਪਿੰਡ ਤੇ ਘਰਾਚੋ, ਦੂਜੇ ਮੈਚ ਦੇ ਲਈ
ਦੋ ਮਿੰਟ ਦੋ ਮਿੰਟ ਦੋ ਮਿੰਟ ਦੋ।
ਚਲੋ ਜੀ,
ਬਹੁਤ ਬਹੁਤ ਧੰਨਵਾਦ ਤਰਸੇਮ ਮਾਹੀ ਘਰਾਚੋ ਜੀ, ਵਿਜੇ ਘਰਾਚੋ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਵੀਰ ਸਾਡਾ ਵੱਡਾ ਸ਼ੌਂਕੀ ਬਟੜਿਆਣੇ ਵਾਲਾ ਪੁੱਜਿਆ ਹੋਇਆ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਤੇ ਸੰਧੂ ਵੀਰ ਵੀ ਪੁੱਜ ਚੁੱਕੇ ਅੱਜ ਦੇ ਖੇਡ ਮੇਲੇ ਦੇ ਉੱਤੇ, ਹਰਪ੍ਰੀਤ ਸੰਧੂ ਜੀ ਤੇ ਸਵਰਨ ਸੰਧੂ ਜੀ ਪੁੱਜੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਬਾ ਖੇਡ ਕਬੱਡੀ ਦਾ ਅੰਤਰਰਾਸ਼ਟਰੀ ਬੁਲਾਰੇ, ਪਰ ਸਾਹਮਣੇ ਮੈਚ ਬੜਾ ਚੋਟੀ ਦਾ, ਉਹ ਪੈਂਦੀ ਕਬੱਡੀ ਤੇ ਸੇਵਕ ਟਰਾਈ ਕਰਦਾ, ਸੇਵਕ ਟਰਾਈ ਕਰਦਾ ਤੇ ਜਫਾ ਲਾ ਗਿਆ ਮੁੰਡਾ, ਪੁਆਇੰਟ ਆਪਣੀ ਟੀਮ ਲਈ ਜੋੜ ਗਿਆ। ਬਹੁਤ ਚੋਟੀ ਦਾ ਮੈਚ, ਦੂਜਾ ਸੈਮੀਫਾਈਨਲ ਮੈਚ ਜਿਹੜਾ ਉਹ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਬਿਜਲਪੁਰ ਦੀ ਟੀਮ ਖੇਡ ਰਹੀ ਹੈ ਔਰ ਦੂਜੇ ਪਾਸੇ ਮੁੰਡੇ ਸ਼ੇਰੋ ਵਾਲੇ ਖੇਡ ਰਹੇ ਆ। ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ, ਧਰਦਾ ਧੌਣ ਤੇ ਹੱਥ, ਕਰਦਾ ਕਮਾਲ ਮੇਰੇ ਵੀਰੋ, ਫੜਦਾ ਗੁੱਟ, ਲਾਉਂਦਾ ਕੈਂਚੀ, ਆਓ ਸਾਹਮਣੇ ਕਰਵਾ ਗਿਆ ਬੱਲੇ ਬੱਲੇ ਮੁੰਡਾ।
ਉਧਰੋਂ ਸਾਡੇ ਸਰਪੰਚ ਸਾਹਿਬ ਫੱਗੂ ਵਾਲੇ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਜੀ ਆਇਆਂ ਜੀ, ਬਹੁਤ ਬਹੁਤ ਧੰਨਵਾਦ ਫੱਗੂ ਵਾਲਾ ਸਾਹਿਬ, ਜੀ ਆਇਆਂ ਜੀ, ਬਹੁਤ ਬਹੁਤ ਧੰਨਵਾਦ। ਚੰਨੇ ਬਾਈ ਵੱਲੋਂ ਨਿੱਘਾ ਸਵਾਗਤ ਹੈ ਜੀ। ਔਰ ਸਾਡੇ ਜਿੰਨੀਆਂ ਵੀ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਕਲੱਬ ਦੇ ਵੱਲੋਂ ਜਿੰਨੀਆਂ ਵੀ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਪਹੁੰਚ ਰਹੀਆਂ। ਜੀ ਆਇਆਂ ਜੀ, ਬਹੁਤ ਬਹੁਤ ਧੰਨਵਾਦ।
ਜੀ ਹਾਂ, ਬਹੁਤ ਬਹੁਤ ਧੰਨਵਾਦ। ਸਾਡਾ ਵੀਰ ਹੈ ਚੰਨਾ, ਕਦੇ ਜਲਾਨ ਵਾਲਾ ਕਲੱਬ ਦਾ ਪ੍ਰਧਾਨ ਹੈ, ਤੇ ਨਾਲ ਰਬੜ ਭਿੰਡਰ ਵੀ, ਮਣੀ ਭਿੰਡਰ ਵੀ, ਕਮਲ ਭਿੰਡਰ, ਲਵਪ੍ਰੀਤ ਭਿੰਡਰ, ਬਾਠ ਜਲਾਨ ਤੇ ਸੁੱਖਾ ਨੰਬਰਦਾਰ। ਇਹ ਵੀਰ ਸਾਡੇ ਰਲ ਮਿਲ ਕੇ ਆਪਣੇ ਭਰਾਵਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ kabaddi cup ਕਰਾ ਰਹੇ ਨੇ। ਵਿਸ਼ੇਸ਼ ਤੌਰ ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਰ ਸਾਹਮਣੇ ਕਬੱਡੀ ਕਹਿੰਦੇ ਸਨੀ ਪਾ ਰਿਹਾ ਬਹਾਦਰਪੁਰ ਪਿੰਡ ਵਾਲਾ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹੁਣ ਵੇਖਦੇ ਆ ਵੀ ਤਿੰਨ ਜਾਫੀ ਸਾਹਮਣੇ ਤਿਆਰ ਬਰ ਤਿਆਰ ਨੇ। ਮੁੰਡਾ ਕਹਿੰਦੇ ਗੱਗੜਪੁਰ ਵਾਲਾ ਕਰਦਾ ਟਰਾਈ, ਕਿ ਵੀ ਢਿੱਲੋਂ ਕਹਿੰਦੇ ਆ ਮੁੰਡੇ ਨੂੰ। ਆਓ ਸਾਹਮਣੇ ਫੜਦਾ ਗੁੱਟ, ਕਰਦਾ ਕਮਾਲ। ਹੁਣ ਵੇਖਦੇ ਆ ਵੀ ਜੱਫਾ ਲਾ ਪਾਊ ਜਾਂ ਨਹੀਂ ਮੇਰੇ ਮਿੱਤਰੋ। ਜਾਂਟਾ ਢੰਡੋਲੀ ਵਾਲਾ ਫੈਸਲੇ ਕਰਦਾ ਵੀ ਪੁਆਇੰਟ ਜਾਫੀਆਂ ਨੇ ਵੀ ਸ਼ੇਰੋ ਦੀ ਟੀਮ ਲਈ ਜੋੜ ਦਿੱਤਾ। ਇਹ ਗੱਗੜਪੁਰੀਆ ਕਹਿੰਦੇ ਕੇ ਵੀ ਢਿੱਲੋਂ ਹੈ ਜਿਹਨੇ ਹੁਣ ਜੱਫਾ ਲਾਇਆ। ਅਗਲੀ ਕਬੱਡੀ ਸ਼ੇਰੋ ਪਿੰਡ ਵਾਲਾ ਕਹਿੰਦੇ ਰਾਮ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਘਰਾਚੋ ਤੇ ਧੂਰੀ ਪਿੰਡ ਦੀਆਂ ਟੀਮਾਂ ਹਾਜ਼ਰ, ਮੇਰੀ ਬੇਨਤੀ ਹੈ ਘਰਾਚੋ ਤੇ ਧੂਰੀ ਪਿੰਡ ਔਰ ਦੂਜੇ ਦੇ ਲਈ ਮੈਚ ਦੇ ਲਈ ਗੁਰਪ੍ਰੀਤ ਧੂਰੀ ਪਿੰਡ ਦੀ ਟੀਮ ਹੈ, ਉਹਦਾ ਮੈਚ ਕਹਿੰਦੇ ਦੜਬੇ ਦੇ ਨਾਲ ਖੇਡਿਆ ਜਾਣਾ। ਇਹ ਟੀਮਾਂ ਨੂੰ ਮੇਰੀ ਬੇਨਤੀ ਹੈ ਗੁਰਪ੍ਰੀਤ ਧੂਰੀ ਪਿੰਡ ਤੇ ਦਿੜਬਾ, ਇਹ ਟੀਮਾਂ ਵੀ ਦੇਰੀ ਨਾ ਲਾਉਣ, ਤਿਆਰੀ ਖਿੱਚ ਕੇ ਜਾਣਗੇ ਪਹਿਲੇ ਮੈਚ ਦੇ ਲਈ। ਘਰਾਚੋ ਤੇ ਧੂਰੀ ਪਿੰਡ, ਇਹ ਟੀਮਾਂ ਜਿਹੜੀਆਂ ਆ ਜਾਣਗੀਆਂ, ਮੇਰੀ ਬੇਨਤੀ ਹੈ ਘਰਾਚੋ ਤੇ ਧੂਰੀ ਪਿੰਡ।
ਉਧਰੋਂ ਮੈਂ ਦੇਖ ਰਿਹਾ ਸਾਡੇ ਗੁਰਪ੍ਰੀਤ ਸਿੰਘ ਜੀ ਸਰਪੰਚ ਕੌਰੀਆਂ, ਸਰਦਾਰ ਨਿਰਭੈ ਸਿੰਘ ਸਰਪੰਚ ਸਿਹਾਲ, ਗੁਰਮੀਤ ਸਿੰਘ ਜੀ ਕਾਲਾ ਸੁਸਾਇਟੀ ਪ੍ਰਧਾਨ ਕੌਰੀਆਂ, ਗੁਰਚਰਨ ਸਿੰਘ ਸਰਪੰਚ ਹਰੀਗੜ੍ਹ, ਵਕੀਲ ਸਿੰਘ ਜੀ ਸਰਪੰਚ ਹਰੀਗੜ੍ਹ ਤੇ ਨਾਲ ਗੁਰਚਰਨ ਸਿੰਘ ਸਰਪੰਚ ਔਰ ਵਕੀਲ ਸਿੰਘ ਸਰਪੰਚ ਸਫੀਪੁਰ ਕਲਾਂ, ਕੁਲਦੀਪ ਸਿੰਘ ਨੰਬਰਦਾਰ ਕੌਰੀਆਂ, ਸੁਖਚੈਨ ਸਿੰਘ ਜੀ ਪੰਚ ਜਗਸੀਰ ਸਿੰਘ ਜੀ ਪੰਚ, ਬਲਜਿੰਦਰ ਸਿੰਘ ਜੀ ਪੱਤਰਕਾਰ, ਜਗਸੀਰ ਸਿੰਘ ਜੋਸ਼ੀ ਮਾਰਕੀਟ ਕਮੇਟੀ ਦਿੜਬਾ ਤੇ ਨਾਲ ਸਤਵੀਰ ਸਿੰਘ ਜੀ ਸੱਤੀ ਕੌਰੀਆਂ, ਕੁਲਵਿੰਦਰ ਸਿੰਘ ਸਫੀਪੁਰ ਕਲਾਂ, ਗੁਰਪਾਲ ਸਿੰਘ ਪਾਲਾ ਪਹੁੰਚ ਰਹੇ ਨੇ।
ਅ,
ਬਹੁਤ ਬਹੁਤ ਧੰਨਵਾਦ ਜੀ।
ਮੈਚ ਸਮਾਪਤ ਹੈ ਜੀ। ਸ਼ੇਰੋ ਦੀ ਟੀਮ ਜਿੱਤ ਗਈ ਇਹਦੇ ਵਿੱਚ ਜੀ, ਫਾਈਨਲ ਦੇ ਵਿੱਚ ਪੁੱਜੀ ਹੈ ਸ਼ੇਰੋ ਦੀ ਟੀਮ। ਹਸਨਪੁਰ ਦੇ ਨਾਲ ਜਿਹੜਾ ਸ਼ੇਰੋ ਪਿੰਡ ਦਾ ਫਾਈਨਲ ਮੈਚ ਖੇਡਿਆ ਜਾਣਾ। ਸੋ ਬੇਨਤੀ ਆ ਬਾਈ, ਪਹਿਲੇ ਮੈਚ ਦੇ ਲਈ ਧੂਰੀ ਪਿੰਡ ਤੇ ਘਰਾਚੋ ਦੀਆਂ ਟੀਮਾਂ ਆ ਜਾਣਗੀਆਂ।
ਅਸੀਂ ਇੱਕ ਵਾਰੀ ਫੇਰ ਸਰਦਾਰ ਗੁਰਪ੍ਰੀਤ ਸਿੰਘ ਜੀ ਸਰਪੰਚ ਕੌਰੀਆਂ ਆਪਣੇ ਸਾਥੀਆਂ ਸਮੇਤ ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਨਿਰਭੈ ਸਿੰਘ ਸਰਪੰਚ ਸਿਹਾਲ, ਸਰਦਾਰ ਗੁਰਮੀਤ ਸਿੰਘ ਜੀ ਕਾਲਾ ਸੁਸਾਇਟੀ ਪ੍ਰਧਾਨ ਕੌਰੀਆਂ, ਗੁਰਚਰਨ ਸਿੰਘ ਸਰਪੰਚ ਹਰੀਗੜ੍ਹ, ਵਕੀਲ ਸਿੰਘ ਸਰਪੰਚ ਸਫੀਪੁਰ ਕਲਾਂ, ਕੁਲਦੀਪ ਸਿੰਘ ਨੰਬਰਦਾਰ ਕੌਰੀਆਂ, ਸੁਖਚੈਨ ਸਿੰਘ ਜੀ ਪੰਚ, ਜਗਸੀਰ ਸਿੰਘ ਜੀ ਪੰਚ, ਬਲਜਿੰਦਰ ਗਿਰ ਪੱਤਰਕਾਰ, ਜਗਸੀਰ ਸਿੰਘ ਜੋਸ਼ੀ ਮਾਰਕੀਟ ਕਮੇਟੀ ਦਿੜਬਾ, ਸਤਵੀਰ ਸੱਤੀ ਕੌਰੀਆਂ ਤੇ ਕੁਲਵਿੰਦਰ ਸਫੀਪੁਰ, ਗੁਰਪਾਲ ਸਿੰਘ ਜੀ ਪਾਲਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜਿੰਨੇ ਵੀ ਵੀਰ ਸਾਡੇ ਇਸ ਕਬੱਡੀ ਕੱਪ ਤੇ ਪੁੱਜਦੇ ਜਾ ਰਹੇ ਨੇ ਸਭ ਦਾ।
ਅ,